ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਦੀ ਵੀਡੀਓ ਬਣਾਈ ਆ, ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਬਾਈ ਜਿਹੜੀ ਇੱਧਰ ਆਪਾਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ?
ਤੀਜਾ ਸੂੰਦੀ ਆ ਬਈ।
ਕਿੰਨੇ ਦਿਨਾਂ ਦੀ ਕੱਚੀ ਆ?
ਦਿਨ ਲੈ ਜੂ ਹਲੇ ਇੱਕ ਦੋ ਦਿਨ ਬਈ।
ਇੱਕ ਦੋ ਦਿਨਾਂ ਦੀ ਕੱਚੀ ਆ ਬਾਈ, ਪਲੀ ਵੀ ਬਹੁਤ ਆ ਗਈ, ਜਾਤ ਕੁਆਲਿਟੀ ਬਹੁਤ ਆ ਗਈ। ਤੇ ਤੀਜਾ ਸੂਆ ਸੂੰਦੀ ਆ ਇਹ?
ਤੀਜਾ ਸੂਆ ਸੂੰਦੀ ਆ, ਮੁੱਲ ਇਹਦਾ ਪਚੱਤਰ ਹਜ਼ਾਰ ਆ ਵੀਰੇ।
ਮੁੱਲ ਬਾਈ ਪਚੱਤਰ ਹਜ਼ਾਰ। ਹੱਥਾਂ ਲੇਵੇ ਦੀ ਸਾਫ ਸੁਥਰੀ ਆ, ਵੱਡੀ ਬਹੁਤ ਆ, ਬਾਕੀ ਮੁੱਲ ਵੀ ਜਮਾ ਦੇਣ ਲੈਣ ਵਾਲਾ ਰੱਖਿਆ। ਲੇਵੇ ਦੀ ਫਿਟਿੰਗ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ। ਇਹ ਤਾਂ ਕੱਚੀ ਕੱਚੀ ਪਈ ਆ, ਜਦੋਂ ਨੂੰ ਤਿਆਰੀ ਕਰਨੀ ਆ ਬਹੁਤ ਸੋਹਣੀ ਕਰਨੀ ਆ। ਅੱਗੇ ਦੋ ਨੰਬਰ ਇਹ।
ਇਹ ਦੂਜਾ ਸੂੰਦੀ ਆ ਵੀਰੇ।
ਦੂਜਾ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਪੰਜ ਚਾਰ ਦਿਨ ਹਲੇ।
ਪੰਜ ਚਾਰ ਦਿਨਾਂ ਦੀ ਬਾਈ ਕੱਚੀ ਆ। ਲੇਵਾ ਇਹਦਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ, ਥਣ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਦੇ ਥਣ ਲੱਗਿਆ, ਪਲੀ ਵੀ ਬਹੁਤ ਆ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਗੀਆਂ। ਤੇ ਜਿਹੜੀ ਬਾਈ ਆਪਾਂ ਵੀਡੀਓ ਬਣਾਈ ਆ, ਪਿੰਡ ਹੈਗਾ ਛੰਨਾ ਗੁਲਾਬ ਹਨਾ?
ਮਾਰ ਕੇ ਬਣਾ ਲਾ ਤੋਰ ਕੇ ਕੋਈ।
ਹਾਂ, ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਬਾਈ ਤਪਾ ਪੈ ਜਾਂਦੀ। ਮੋਬਾਈਲ ਨੰਬਰ ਬੋਲਿਓ।
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਲੈ ਨਾੜਾਂ ਨੂੜਾਂ।
ਇਹਦਾ ਅਠੱਤਰ ਹਜ਼ਾਰ ਆ ਮੁੱਲ।
ਮੁੱਲ ਇਹਦਾ ਬਾਈ ਅਠੱਤਰ ਹਜ਼ਾਰ ਆ, ਬਾਕੀ ਬਾਈ ਕਹਿੰਦੇ ਆਏਗੇ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ।